ਇੰਨਾ ਲੜਦੀਆਂ ਕਿਤੇ ਕਿਤੇ ਨਾ ਵੇਖੀਆਂ ਨਹੀਂ ਜਾਂਦੀਆਂ ਲੜਦੀਆਂ। ਇਹਨਾਂ ਨੇ ਮੁੜ ਕੇ ਸ਼ਾਮਾਂ ਨੂੰ ਇੱਕੋ ਚੌਂਕੇ ਚੜ੍ਹ ਜਾਣਾ ਫੇਰ। ਤੇ ਰੱਬਾ ਸਾਰੇ ਘਰ ਤੇ ਮਿਹਰ ਰੱਖੀ, ਇਹੋ ਜਿਹੀ ਲੜਾਈ ਨਾ ਕਿਸੇ ਦੇ ਘਰ ਪਵੇ।
ਮੰਮੀ ਆ ਗਏ, ਦੱਸ ਕੇ ਆਵਾਂ ਪਹਿਲਾਂ। ਦੀਦੀ ਕਹਿੰਦੇ ਫੋਨ ਜਲਦੀ ਕਰਿਓ। ਮੰਮੀ ਜੀ ਆ ਗਏ ਤੁਸੀਂ?
ਆਹੋ ਆ ਗਏ।
ਕਿੱਥੇ ਗਏ ਸੀ?
ਮੈਂ ਤੇਰੇ ਪੱਟੀਆਂ ਕਰਨ ਡਈ ਸੀਗੀ, ਤੂੰ ਸੌਂ ਗਈ।
ਮੈਨੂੰ ਨੀਂਦ ਹੀ ਆ ਗਈ।
ਉਹ ਤੈਨੂੰ ਨੀਂਦ ਆ ਗਈ ਤੇ ਮੈਂ ਕਿਹਾ ਚੱਲ ਹੁਣ ਸੁੱਤੀ ਆ ਤੇ ਚੱਲ ਮੈਂ ਜਰਾ ਕੁ ਨਾ ਬਾਹਰ ਨੂੰ ਜਾਵਾਂ। ਜੇ ਮੈਂ ਬਾਹਰ ਗਈ ਤੇਰੀ ਚਾਚੀ ਟੱਕਰ ਪਈ।
ਅੱਛਾ, ਠੀਕ ਆ।
ਤੇ ਉਹ ਉੱਥੇ ਗੁਆਂਢਣਾਂ ਨਾਲ ਬੜੀਆਂ ਲੜਨ ਡਈਆਂ ਸੀਗੀਆਂ। ਤੇ ਆਹੋ ਬੜੀਆਂ ਲੜਨ ਡਈਆਂ ਤੇ ਵੇ ਆਪੋ ਵਿੱਚ ਹੀ ਡਈਆਂ ਸੀਗੀਆਂ ਦਰਾਣੀ ਜਠਾਣੀ।
ਹੈਂ? ਕੌਣ ਕੌਣ ਮੰਮੀ? ਹੂੰ।
ਤੇ ਉਹ ਉਹਨਾਂ ਵੱਲ ਵੇਖ ਤੇ ਹੋਰ ਤਰ੍ਹਾਂ ਦਿਲ ਨੂੰ ਹੋਣ ਡਿਆ ਪਈ। ਤੇ ਫਿਰ ਮੈਂ ਘਰ ਨੂੰ ਆ ਗਈ। ਮੈਂ ਕਿਹਾ ਰੱਬਾ ਇਹੋ ਜਿਹਾ ਨਾ ਕਲੇਸ਼ ਕਿਸੇ ਦੇ ਘਰ ਪਵੇ ਕਦੇ।
ਹੋਰ ਚੰਗਾ ਨਹੀਂ ਲੱਗੀਦਾ ਮੰਮੀ ਜੀ।
ਹਾਂ ਤੇ ਸਾਰਿਆਂ ਦੇ ਘਰ ਮਹਾਰਾਜ ਸੁੱਖ ਸ਼ਾਂਤੀ ਰੱਖੇ।
ਲੜ ਲੁੜ ਕੇ ਰਹਿਣਾ ਤੇ ਫਿਰ ਵੀ ਉੱਥੇ ਥਾਂ ਇੱਕੋ ਥਾਂ ਰਹਿਣਾ।
ਇਹ ਨਹੀਂ ਨਾ ਸੋਚਦੀਆਂ ਲੋਕੀ ਵੀ ਅਸੀਂ ਜੇ ਅੱਜ ਲੜੀਆਂ ਤੇ ਸ਼ਾਮਾਂ ਨੂੰ ਫੇਰ ਅਸੀਂ ਚੌਂਕੇ 'ਚ ਹੀ ਵੜਨਾ।
ਆਹੋ। ਹਾਂਜੀ ਹਾਂਜੀ।
ਪਰ ਸੋਚਣਾ ਚਾਹੀਦਾ ਆ।
ਮੈਂ ਤਾਂ ਪੁੱਛਣੀ ਤੁਹਾਨੂੰ, ਦੀਦੀ ਦਾ ਮਗਰੋਂ ਫੋਨ ਆਇਆ ਸੀ, ਮੈਂ ਸੁੱਤੀ ਸੀ, ਅਚਾਨਕ ਫੋਨ ਵੱਜਣ ਦਿਆ।
ਹਮ।
ਫਿਰ ਮੈਂ ਉੱਠ ਕੇ ਵੇਖਿਆ, ਮੈਂ ਤੁਹਾਨੂੰ ਕਿੰਨੀਆਂ ਆਵਾਜ਼ਾਂ ਦਿੱਤੀਆਂ, ਤੁਸੀਂ ਮੈਨੂੰ ਦਿਖੇ ਨਹੀਂ।
ਅੱਛਾ।
ਤੇ ਫਿਰ ਫੋਨ ਸੁਣਿਆ ਮੈਂ, ਤੇ ਦੀਦੀ ਕਹਿੰਦੇ ਸੀ ਕਿ ਮੰਮੀ ਆਉਣਗੇ ਤੇ ਮੇਰੇ ਨਾਲ ਗੱਲ ਕਰਾਇਓ।
ਅੱਛਾ, ਤੇ ਕੁਛ ਦੀਦੀ ਨੇ ਵੱਧ ਘੱਟ ਤਾਂ ਨਹੀਂ ਕੋਈ ਗੱਲ ਕੀਤੀ?
ਨਹੀਂ ਨਹੀਂ ਮੰਮੀ, ਕੁਛ ਨਹੀਂ ਕਿਹਾ।
ਅੱਛਾ। ਮੈਂ ਹਾਂ ਮੇਰਾ ਸੁਭਾਅ ਜਰਾ ਥੋੜਾ ਜਿਹਾ ਗਰਮ ਆ ਨਾ ਔਰ।
ਹਾਂਜੀ, ਕੁਛ ਨਹੀਂ ਕਿਹਾ। ਹਾਂ, ਦੱਸਣ ਦੇ ਸੀ ਮੈਨੂੰ ਇਹ ਵੀ।
ਜਾ ਮੇਰਾ ਪੁੱਤ ਲਿਆ ਮੇਰਾ ਫੋਨ ਫੜ ਕੇ ਪੁੱਛਾਂ ਵੀ ਕੀ ਆਂਦੀ ਆ ਤੇ ਕਿਹੜੀ ਗੱਲ ਕਰਨੀ ਉਹਨੇ।
ਚਲੋ ਠੀਕ ਹੈ ਮੰਮੀ, ਲਿਆਉਣੀ ਆ ਫੋਨ।
ਆਹੋ ਜਾ ਲੈ ਕੇ ਆ। ਚੱਲ ਸ਼ੁਕਰ ਆ ਕਿਤੇ ਨਾ ਵੱਧ ਘੱਟ ਨਹੀਂ ਗੱਲ ਕੀਤੀ, ਨਹੀਂ ਤੇ ਜੇ ਨਾ ਚੁੱਕੇ ਫੋਨ ਤੇ ਉਹ ਤੇ ਗੱਲਾਂ ਛੇਤੀ ਛੇਤੀ ਕਰਦੀ ਅੱਗੋਂ। ਚੱਲ ਇੰਨਾ ਸ਼ੁਕਰ ਆ, ਚੱਲ ਜ਼ਬਾਨ ਨੱਪ ਲਈ ਉਹਨੇ ਆਪਣੀ।
ਆ ਲਓ ਮੰਮੀ ਜੀ ਫੋਨ, ਦੀਦੀ ਨਾਲ ਗੱਲ ਕਰ ਦੋ, ਤੁਹਾਨੂੰ ਮੈਂ ਨੰਬਰ ਲਾ ਦਿੰਨੀ ਆ।
ਹਾਂ ਲਿਆ ਲਾ ਦੇ ਨੰਬਰ ਤੇ ਮੈਂ ਕਰਾਂ ਗੱਲ ਉਹਦੇ ਨਾਲ।
ਆ ਲਓ, ਲਾਤਾ ਜੀ ਮੈਂ ਨੰਬਰ, ਤੁਸੀਂ ਕਰ ਲਓ ਗੱਲ ਤੇ ਮੈਂ ਸਬਜ਼ੀ ਕੱਢਾਂ ਫਿਰ।
ਆ ਚੱਲ ਲੈ ਆ।
ਫੋਨ ਲੱਗਦਾ ਮਾਤਾ ਨੇ ਕਰ ਲਿਆ ਵਾ। ਮੰਮੀ ਦਾ ਫੋਨ ਆਉਣ ਡਿਆ।
ਹੈਲੋ,
ਹੈਲੋ,
ਸਤਿ ਸ੍ਰੀ ਅਕਾਲ ਮੰਮੀ।
ਹਾਂ ਸਤਿ ਸ੍ਰੀ ਅਕਾਲ। ਹੋਰ ਸੁਣਾ ਪੁੱਤ, ਠੀਕ ਠਾਕ ਆ? ਅੱਛਾ, ਫੋਨ ਕਰਨ ਡਈ ਸੀ ਤੂੰ?
ਹਾਂ, ਮੈਂ ਫੋਨ ਕਰਨ ਡਈ ਸੀ। ਤੇ ਨਾਲੇ ਕਿੱਥੇ ਚਲ ਗਏ ਸੀ ਤੁਸੀਂ? ਮੈਂ ਫੋਨ ਕਰਨ ਡਈ ਸੀ, ਦਸ ਬੈਲਾਂ ਵੱਜੀਆਂ ਤੇ ਫੇਰ ਕਿਤੇ ਜਾ ਕੇ ਮੈਡਮ ਨੇ ਫੋਨ ਚੁੱਕਿਆ। ਤੇ ਫੋਨ ਆਪਣਾ ਨਾਲ ਲੈ ਜਾਇਆ ਕਰੋ ਜੇ ਕਿਤੇ ਜਾਂਦੇ ਹੁੰਦੇ ਜੇ ਤੇ।
ਆ ਜਾਣਾ ਕਿੱਥੇ ਸੀ ਮੈਂ, ਸੋਨੀਆ ਨੂੰ ਬੁਖਾਰ ਚੜਿਆ ਸੀਗਾ, ਇਹਨੂੰ ਮੈਂ ਪੱਟੀਆਂ ਡਈ ਕਰਨ, ਪੱਟੀਆਂ ਕਰਦੇ ਕਰਦੇ ਇਹਨੂੰ ਨੀਂਦ ਆ ਗਈ ਤੇ ਮੈਂ ਕਿਹਾ ਚੱਲ ਆ ਸੁੱਤੀ ਆ, ਤੇ ਮੈਂ ਫਿਰ ਜਰਾ ਕੁ ਬਾਹਰ ਚਲੀ ਗਈ।
ਅੱਛਾ, ਬੁਖਾਰ ਹੋ ਗਿਆ ਸੀ? ਪੱਟੀਆਂ ਰੱਖ ਰੱਖ ਕੇ ਨਾ ਤੇ ਉਹਨੂੰ ਭੂਏ ਨਾ ਚੜਾ ਲਈ ਮਾਤਾ। ਉਹਨੂੰ ਤੇਰੇ ਸੁੱਖ ਵਾਸਤੇ ਲਿਆਂਦਾ ਵਾ, ਕੰਮ ਕਰਨ ਵਾਸਤੇ। ਉਹਨੂੰ ਜ਼ਿਆਦਾ ਨਾ ਉਹਨੂੰ ਭੂਏ ਨਾ ਚੜਾਈ ਜਾ।
ਨਹੀਂ ਪੁੱਤ, ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਉਹ ਵੀ ਘਰ ਦੀ ਨੂੰਹ ਧੀ ਆ, ਦੁੱਖ ਸੁੱਖ ਤੇ ਸਰੀਰਾਂ ਨਾਲ ਆਉਂਦੇ ਹੀ ਰਹਿੰਦੇ ਆ। ਤੈਨੂੰ ਵੀ ਇਸ ਤਰ੍ਹਾਂ ਹੀ ਹੁੰਦਾ ਆ ਵੀ ਮੇਰੇ ਨਾਲ ਵੀ ਕੋਈ ਲਾਡ ਕਰਨ ਵਾਲਾ ਹੋਵੇ। ਹਾਂ, ਸੱਸ ਸੱਸ ਤੇਰੀ ਨੀ ਲਾਡ ਕਰਦੀ?
ਜਿਹੜੀ ਮਾਤਾ ਕਲੇਸ਼ ਪਾ ਕੇ ਬਹਿ ਜਾਂਦੀ ਆ। ਕੱਲ੍ਹ ਗਿਆ ਸਾਰੀ ਦਿਹਾੜੀ ਮੈਂ ਕੰਮ ਕਰਕੇ ਤੇ ਉੱਥੇ ਬੈਠੀ ਅੰਦਰ ਮੈਂ ਏਸੀ ਲਾ ਕੇ ਠੰਡ ਤਾਂ, ਤੇ ਆਂਦੀ ਮੈਨੂੰ ਚਾਹ ਬਣਾ ਦੇ। ਤੇ ਮੈਂ ਕਿਹਾ ਮਾਤਾ ਤੂੰ ਚਾਹ ਆਪੇ ਬਣਾ ਲਾ ਹਾਂ ਤੇ ਨਾਲੇ ਮੈਨੂੰ ਦੇ ਦੇ। ਤੇ ਇੰਨੀ ਗੱਲ ਤੋਂ ਬੋਲਣ ਡੈ ਪਈ ਤੇ ਮੈਨੂੰ ਨਹੀਂ ਚਾਹ ਬਣਾ ਕੇ ਦਿੱਤੀ। ਇਹ ਸਾਰੇ ਆਪ ਦੁੱਧ 'ਚ ਪੱਤੀ ਪਾ ਕੇ ਬਾਹਰ ਬਹਿ ਕੇ ਪੀ ਲਈ। ਤੇ ਫਿਰ ਮੈਂ ਵੀ ਇਦਾਂ ਹੀ ਕੀਤਾ, ਮੈਂ ਉਹਦੇ ਨਾਲ ਵੱਡਾ ਗਲਾਸ ਲਿਆ ਤੇ ਮੈਂ ਵੀ ਪ- ਦੁੱਧ 'ਚ ਪੱਤੀ ਪਾ ਕੇ ਨਾ ਫਿਰ ਉਹ ਪੀਤੀ।
ਚੱਲ ਪੁੱਤ, ਗੁੱਸਾ ਨਹੀਂ ਕਰੀਦਾ ਹੁੰਦਾ। ਆਹੋ, ਜਿਸ ਤਰ੍ਹਾਂ ਦੀ ਮੈਂ ਆ ਉਸ ਤਰ੍ਹਾਂ ਦੀ ਤੇਰੀ ਇਹ ਸੱਸ ਆ। ਜੇ ਮੈਂ ਤੇਰੀ ਮਾਂ ਤੇ ਇਹ ਵੀ ਤੇਰੀ ਮਾਂ ਆ, ਤੇ ਗੁੱਸਾ ਨਹੀਂ ਕਰੀਦਾ ਹੁੰਦਾ ਕਿਸੇ ਗੱਲ ਦਾ। ਆਹੋ, ਆਖਣਾ ਹੀ ਪੈਂਦਾ ਸਾਰੀ ਗੱਲ। ਚੱਲ ਕੋਈ ਗੱਲ ਨਹੀਂ, ਚੱਲ ਕੋਈ ਨਹੀਂ, ਚਾਹ ਬਣਾ, ਤੂੰ ਵੀ ਪੀਆ ਕਰ ਤੇ ਉਹਨੂੰ ਵੀ ਬਣਾ ਕੇ ਦਿਆ ਕਰ। ਆਹੋ, ਕੱਲੇ ਕੱਲੇ ਨਹੀਂ ਪੀਦੀ ਹੁੰਦੀ, ਤੇ ਉਹਨੂੰ ਦਿਆ ਕਰ ਚਾਹ ਬਣਾ ਕੇ, ਦੋਵਾਂ ਜਣੀਆਂ ਰਲ ਕੇ ਪੀਆ ਕਰੋ ਬਹਿ ਕੇ। ਗੁੱਸਾ ਨਹੀਂ ਕਰੀਦਾ ਹੁੰਦਾ ਕਿਸੇ ਗੱਲ ਦਾ।
ਨਾਲੇ ਸੁਣ ਲੈ ਮੇਰੀ ਗੱਲ ਮੰਮੀ, ਨਿਆਣਿਆਂ ਨੂੰ ਪੈ ਗਈਆਂ ਛੁੱਟੀਆਂ ਤੇ ਮੈਂ ਲੱਗੀ ਦੋ ਤਿੰਨਾਂ ਦਿਨਾਂ ਤੱਕ ਆਉਣ।
ਗੱਲ ਨਹੀਂ, ਨਿਆਣੇ ਨੂੰ ਛੁੱਟੀਆਂ ਪੈ ਗਈਆਂ ਤੇ ਨਿਆਣਿਆਂ ਨੇ ਨਾਨਕੇ ਹੀ ਆਉਣਾ ਆ। ਆਹੋ, ਤੁਹਾਡਾ ਹੀ ਘਰ ਬਾਹਰ ਆ, ਕੋਈ ਗੱਲ ਨਹੀਂ, ਆ ਜਿਓ, ਨਾਲ ਪ੍ਰਾਹੁਣੇ ਨੂੰ ਵੀ ਲੈ ਕੇ ਆਵੀਂ।
ਚੱਲ ਚੰਗਾ ਮੰਮੀ, ਮੇਰਾ ਨਾ ਪੋਚਾ ਰਹਿ ਗਿਆ ਵਾ ਲਾਉਣ ਵਾਲਾ ਤੇ ਉਹ ਮੈਂ ਲਾ ਲਾਂ। ਤੇ ਬੁੜੀ ਪਤਾ ਨਹੀਂ ਕਿੱਧਰ ਬਾਹਰ ਨਿਕਲੀ ਆ, ਤੇ ਜੇ ਉਹ ਆ ਗਈ ਨਾ ਤੇ ਉਹਨੇ ਫੇਰ ਮੇਰੇ ਨਾਲ ਰੌਲਾ ਪਾਉਣ ਡੈ ਪੈਣਾ, ਤੇ ਫਿਰ ਜੇ ਉਹਨੇ ਕੁਛ ਕਿਹਾ ਤੇ ਚੁੱਪ ਫਿਰ ਮੇਰੇ ਕੋਲ ਵੀ ਨਹੀਂ ਰਿਹਾ ਜਾਣਾ। ਚੱਲ ਠੀਕ ਆ, ਕੱਟ ਦੇ ਫੋਨ।
ਆਹੋ, ਚੱਲ ਚੰਗਾ ਫਿਰ, ਠੀਕ ਆ, ਚੰਗਾ।
ਅੱਜ ਤੇ ਧੁੱਪ ਹੀ ਚੜ ਗਈ ਕੰਮ ਕਰਦਿਆਂ ਤੇ ਕਿਤੇ ਮਾਈ ਤੇ ਬਿਲਕੁਲ ਹੱਥ ਨਹੀਂ ਹਿਲਾਉਂਦੀ ਹੈਗੀ ਲਾਗੇ।
ਓਏ ਛੋਟੇ, ਆ ਦੋ ਮਿੰਟ ਇੱਥੇ।
ਹਾਂਜੀ ਉਸਤਾਦ ਜੀ।
ਆ ਮੋਟਰ ਖੋਲ ਕੇ ਨਾ ਤੇ ਇਹਨੂੰ ਚੈੱਕ ਕਰ ਭਲਾ ਕੀ ਪ੍ਰੋਬਲਮ ਆ, ਤੇ ਮੈਂ ਆ ਗਿਆ ਦੋ ਮਿੰਟ ਘਰੋਂ ਹੋ ਕੇ।
ਹਾਂਜੀ। ਕੋਈ ਨਹੀਂ ਉਸਤਾਦ ਜੀ, ਜਾਓ, ਮੈਂ ਵੇਖਦਾ।
ਆ ਪੰਡੋਲ ਹੀ ਹੁਣ ਬਾਹਰ ਨਿਕਲ ਗਈ ਆ ਤੇ ਹੁਣ ਕੰਮ ਕਰਦੀ ਨੂੰ ਦਿਖਣਾ ਨਹੀਂ ਆ, ਤੇ ਜਦੋਂ ਮੇਰੇ ਵਰਗੀ ਨੇ ਕੰਮ ਕਰਕੇ ਸਾਰਾ ਅੰਦਰ ਬਹਿ ਜਾਣਾ ਫੋਨ ਲੈ ਕੇ ਘੜੀ, ਤੇ ਫੇਰ ਇਹਨੇ ਕਹਿਣਾ ਵਾ ਇਹ ਤੇ ਕੰਮ ਕੋਈ ਕਰਦੀ, ਫੋਨ ਤੇ ਬਸ ਬੈਠੀ ਰਹਿੰਦੀ ਆ। ਹੁਣ ਘਰ ਰਿਹਾ ਕਰੇ ਤੇ ਨਾਲੇ ਵੇਖਿਆ ਕਰੇ ਕਰਦੀ ਕੰਮ ਕਿ ਨਹੀਂ ਕਰਦੀ। ਏਦਾਂ ਕਰਦੀ ਆ, ਨਿਆਣਿਆਂ ਨੂੰ ਪਈਆਂ ਛੁੱਟੀਆਂ ਤੇ ਪੇਕੇ ਲਾ ਕੇ ਉਹਨੇ ਚਾਰ ਦਿਨ। ਇੱਥੇ ਤੇ ਭਾਵੇਂ ਜਿੰਨਾ ਮਰਜ਼ੀ ਕੰਮ ਕਰੀ ਜਾਓ, ਇਹ ਬੁੜੀ ਨੇ ਕਿਹੜਾ ਕਦਰ ਪਾਉਣੀ ਆ। ਬਸ ਇਹਨੇ ਤੇ ਕਹਿਣਾ ਕਿ ਕਰਦੀ ਕੱਖ ਨਹੀਂ ਆ। ਮਾਂ ਨਾਲ ਚਾਰ ਦਿਨ ਉੱਥੇ ਲਾ ਕੇ ਆਉਂਦੇ ਆ। ਤੁਹਾਨੂੰ ਲੱਭਣ ਨਹੀਂ ਡਿਆ ਹੈਗਾ ਮੈਂ ਪੋਚੇ ਲਾਉਣ ਡਈ ਤੇ ਤੁਸੀਂ ਓਦਾਂ ਹੀ ਚੱਪਲ ਲਿਬੜੀ ਲੈ ਕੇ ਅੰਦਰ ਵੜ ਗਏ ਜੇ।
ਤੂੰ ਕਾਹਤੋਂ ਤਪੀ ਆ ਇੰਨਾ, ਕੀ ਹੋ ਗਿਆ ਵਾ?
ਤਵੀ ਕੀ ਆ, ਸਵੇਰ ਦੀ ਕੰਮ ਡਈ ਕਰਨਾ ਤੇ ਮਾਂ ਤੁਹਾਡੀ ਹੁਣ ਨਿਕਲ ਗਈ ਆ ਬਾਹਰ, ਤੇ ਮੁੜ ਕੇ ਉਹਨੇ ਆਣ ਕੇ ਆਖਣਾ ਕਿ ਇਹ ਕੁਛ ਕਰਦੀ ਨਹੀਂ ਹੈਗੀ, ਤੇ ਤੁਸੀਂ ਹੋਰ ਲਿਬੜੇ ਪੈਰ ਲੈ ਕੇ ਤੇ ਲੰਘ ਜੇ।
ਉਹ ਚੱਲ ਕੁਝ ਨਹੀਂ ਹੋ ਗਿਆ ਥਾਂ ਨੂੰ, ਮੈਨੂੰ ਭੁੱਖ ਬੜੀ ਲੱਗੀ ਆ, ਰੋਟੀ ਲਿਆ ਕੇ ਦੇ।
ਦੋ ਮਿੰਟ ਨਾ ਹੁਣ ਰੁਕ ਜਾਓ, ਮੈਨੂੰ ਆ ਪੋਚਾ ਲਾ ਲੈਣ ਦਿਓ, ਥੋੜਾ ਜਿਹਾ ਰਹਿ ਗਿਆ। ਤੇ ਮਾਂ ਤੁਹਾਡੀ ਹੁਣੇ ਆ ਗਈ ਨਾ ਤੇ ਉਹਨੇ ਤੇ ਡੈ ਪੈਣਾ ਰੌਲਾ ਪਾਉਣ ਕਿ ਤੂੰ ਸਵੇਰ ਦੀ ਜੇ ਪੋਚਾ ਫੜ ਕੇ ਬੈਠੀ ਆ। ਹੌਸਲਾ ਕਰ ਲਓ ਹੁਣ ਦੋ ਮਿੰਟ।
ਗੁਰਮੀਤ, ਤੈਨੂੰ ਹੌਸਲੇ ਦੀ ਪਈ ਆ, ਮੈਨੂੰ ਭੁੱਖ ਨਾਲ ਜਾਨ ਨਿਕਲਣ ਡਈ ਆ, ਰੋਟੀ ਲਿਆ ਕੇ ਦੇ। ਤੇ ਨਾਲੇ ਮੈਨੂੰ ਦੱਸ, ਤੂੰ ਮੇਰੀ ਮਾਂ ਦੇ ਹੀ ਦੁਆਲੇ ਹੋਈ ਰਹਿਨੀ, ਉਹ ਤੈਨੂੰ ਕੀ ਆਂਦੀ ਆ? ਜਿੱਦਾਂ ਦੀ ਮਾਂ ਤੇਰੀ ਆ ਨਾ ਘਰ, ਇਹ ਵੀ ਉਦਾਂ ਦੀ ਮਾਂ ਵਾ ਮੇਰੀ ਵੀ।
ਨਹੀਂ, ਮੇਰੀ ਮਾਂ ਵੱਲ ਕੀ ਲੈਣ ਜਾਂਦੇ ਤੁਸੀਂ ਹੈਂ? ਤੁਹਾਡੀ ਮਾਂ 'ਚ ਤੇ ਮੇਰੀ ਮਾਂ 'ਚ ਬੜਾ ਫਰਕ ਵਾ, ਆ ਜ਼ਮੀਨ ਆਸਮਾਨ ਦਾ ਫਰਕ ਵਾ ਉਹਨਾਂ 'ਚ। ਤੇ ਮੇਰੀ ਮਾਂ ਕੱਲ ਨਹੁੰ ਵਿਆਹ ਕੇ ਲਿਆਈ, ਫੁੱਲਾਂ ਵਾਂਗੂ ਰੱਖੀ ਆ, ਤੁਹਾਡੀ ਮਾਂ ਵਾਂਗੂ ਨਹੀਂ ਸਾਰਾ ਦਿਨ ਕਿੜ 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 ਤਿੜ ਤਿੜ ਕਰਦੀ ਰਹਿੰਦੀ ਆ। ਸਮਝ ਆਈ? ਮੇਰੀ ਮਾਂ ਦੀ ਤੇ ਤੁਹਾਡੀ ਮਾਂ 'ਚ ਕੀ ਫਰਕ ਵਾ?
ਉਹ ਮੈਨੂੰ ਬਾਹਲੀਆਂ ਗੱਲਾਂ ਦਾ ਨਹੀਂ ਪਤਾ, ਤੂੰ ਰੋਟੀ ਮੈਨੂੰ ਦੇਣੀ ਆ ਤੇ ਦੇ ਦੇ, ਮੈਨੂੰ ਲੱਗਦਾ ਤੂੰ ਉਦਾਂ ਕੁੱਟ ਖਾ ਲੈਣੀ ਆ ਮੇਰੇ ਕੋਲ। ਗੱਲ ਕਰਦੀ ਆ ਨਾ ਤੂੰ ਆਪਣੀ ਮਾਂ ਦੀ, ਅਜੇ ਉਹ ਨਵੀਂ ਨਵੀਂ ਕਰਕੇ ਉਹਨੂੰ ਕੁਝ ਕਹਿੰਦੀ ਨੀ ਗੀ। ਤੇਲ ਵੇਖ ਤੇ ਤੇਲ ਦੀ ਧਾਰ ਵੇਖੀ, ਅਰੇ ਪਤਾ ਨਹੀਂ ਕਿਹੜੇ ਰੰਗ ਵਿਖਾ ਲੈਣੇ ਆ ਉਹਨੇ।
ਵੇਖਿਆ ਵਾ ਮੈਂ ਤੇਲ ਵੀ ਵੇਖਿਆ, ਤੇਲ ਦੀ ਧਾਰ ਵੀ ਵੇਖੀ ਆ। ਮੈਨੂੰ ਪਤਾ ਮੇਰੀ ਮਾਂ ਕਿੱਦਾਂ ਦੀ ਆ, ਤੁਹਾਡੀ ਮਾਂ ਵਰਗੀ ਨਹੀਂ ਆ। ਉਹਨੇ ਧੀ ਬਣਾ ਕੇ ਰੱਖੀ ਆ, ਨੂੰਹ ਬਣਾ ਕੇ ਨਹੀਂ ਰੱਖੀ। ਠੀਕ ਆ, ਤੁਹਾਨੂੰ ਮੈਂ ਪਹਿਲਾਂ ਰੋਟੀ ਲਿਆ ਦਿੰਨੀ ਆ, ਪੋਚਾ ਰਹਿਣ ਦਿੰਨੀ ਆ, ਤੇ ਜੇ ਮਾਂ ਤੁਹਾਡੀ ਆ ਜਾਊਗੀ ਨਾ ਤਾਂ ਉਹਨੂੰ ਆਪੇ ਕਹਿ ਲਿਓ।
ਸ਼ਰਮ ਕਰ ਲਾ ਕੋਈ ਥੋੜੀ ਬਹੁਤੀ, ਕੋਠੇ ਚੜ ਜਾਓ ਤਾਂ ਤੁਹਾਡੀ ਆਵਾਜ਼ ਥੋੜੀ ਹੈਗੀ, ਸੁਣਨ ਨਹੀਂ ਡਿਆ ਬਾਹਰ ਕਿਸੇ ਨੂੰ। ਚਵਾਂ ਗਲੀਆਂ ਤੀਕ ਆਵਾਜ਼ ਜਾਣ ਡਈ ਆ, ਲੋਕੀ ਆਖਣਗੇ ਬਾਹਰ ਰੱਜ ਕੇ ਮੇਰਾ ਜਲੂਸ ਕੱਢਣ ਡੇ ਜੇ ਤੁਸੀਂ। ਲੋਕਾਂ ਦੀਆਂ ਵੀ ਨਵਾਂ ਧੀਆਂ ਹੈਗੀਆਂ ਵਾ, ਪਰ ਤੇਰੇ ਵਰਗੀ ਨਹੀਂ ਕੋਈ ਹੈਗੀ।
ਉਹ ਮੰਮੀ, ਰੋਟੀ ਬੁਰਕੀ ਆ ਕੇ ਮੰਗੀ ਓ, ਕੰਮ ਕਰਦਾ ਆਇਆ, ਭੁੱਖ ਲੱਗੀ, ਰੋਟੀ ਮੰਗੀ ਓ ਤੇ ਪਤਾ ਨਹੀਂ ਕਿੱਥੇ ਚੜੀ ਕਿੱਥੋਂ ਉਤਰੀ ਓ, ਆ ਇਦਾਂ ਕਰਦੀ ਆ ਇਹ।
ਵੇ ਇਹਨੂੰ ਤਾਂ ਮੌਤ ਪੈ ਜਾਂਦੀ, ਕੋਈ ਮਾੜਾ ਜਿਹਾ ਕੰਮ ਕਹਿ ਦੋ ਨਾ ਤੈਨੂੰ ਤਾਂ ਰੋਟੀ ਨਹੀਂ ਫੜਾਉਣ ਡਈ। ਮੈਂ ਤਾਂ ਕਦੇ ਘੁੱਟ ਚਾਹ ਮੰਗ ਲਾ ਤੇ ਉਹ ਨਹੀਂ ਹੱਥੋਂ ਸਰਦੀ।
ਤੇ ਮਾਤਾ ਫਿਰ ਤੂੰ ਘਰ ਦੋ ਮਿੰਟ ਟਿਕ ਜਾ ਕਰ, ਤੈਨੂੰ ਪਤਾ ਤਾਂ ਹੈਗਾ ਦੁਕਾਨ ਤੋਂ ਵੇਲਾ ਕੁਵੇਲਾ ਮੈਨੂੰ ਹੁੰਦਾ ਰੋਟੀ ਨੂੰ, ਤੇ ਬੰਦਾ ਆਪ ਹੀ ਦੇ ਦੇਵੇ ਰੋਟੀ, ਜੇ ਇਹ ਨਹੀਂ ਇੰਨੇ ਜੋਗੀ ਤੇ।
ਬਾਹਰੋਂ ਆਣ ਕੇ ਮਾਤਾ ਤੂੰ ਮੇਰੇ ਦੁਆਲੇ ਹੋ ਗਈ ਆ, ਇੱਕ ਵਾਰੀ ਆਣ ਕੇ ਪੁੱਛਦੀ ਤੇ ਸਹੀ ਗੱਲ ਹੋਈ ਕੀ ਆ। ਤੇ ਮੁੰਡੇ ਆਪਣੇ ਨੂੰ ਇੱਕ ਵਾਰੀ ਵੀ ਟੋਕ ਲਿਆ ਕਰ ਕਿਤੇ ਆਣ ਕੇ ਕਿ ਕਿਉਂ ਦੁਆਲੇ ਹੋਇਆ ਦਾ। ਸਵੇਰ ਦੇ ਮੈਂ ਕੰਮ ਕਰਨ ਡਈ ਆ ਤੇ ਹੁਣ ਆਣ ਕੇ ਤੇ ਤੂੰ ਮੇਰੇ ਦੁਆਲੇ ਹੋ ਗਈ। ਮੈਨੂੰ ਅੱਗੇ ਦੇਖਦਾ ਹੈ, ਜਿੰਨਾ ਮਰਜ਼ੀ ਕਰ ਲੋ ਸਵਾਹ ਮੇਰੇ ਸਿਰ ਪੈਣੀ ਆ। ਉਹਨਾਂ ਨੂੰ ਨਾ ਇੱਕ ਵਾਰੀ ਵੀ ਕਹੀਂ ਕਿ ਮੈਂ ਕੁੜੀ ਦੇ ਦੁਆਲੇ ਕਿਉਂ ਹੋਇਆ।
ਵੇਖ ਲੈ ਸ਼ਿੰਦੇ, ਜ਼ਬਾਨ ਇਹਦੀ ਕਿੱਦਾਂ ਚੱਲਦੀ ਆ। ਮੈਂ ਤਾਂ ਨਹੀਂ ਕੱਟ ਲਾ, ਚੰਗਾ ਰਵੇਂਗਾ ਈ ਉਹ, ਨਹੀਂ ਤੇ ਜ਼ਿੰਦਗੀ ਬੜੀ ਔਖੀ ਆ। ਇਹਨੂੰ ਹੁਣੇ ਕੰਟਰੋਲ ਚ ਕਰੇਗਾ ਤੇ ਫੇਰ ਹੋਣੀ ਓ।
ਮੇਰੀ ਜ਼ਬਾਨ ਲੰਬੀ ਆ, ਕੁੜੀ ਤੁਹਾਡੀ ਦੀ ਨਹੀਂ ਲੰਬੀ ਹੈਗੀ। ਉਹਦੀ ਤੇ ਐਡੀ ਗਿੱਠ ਲੰਮੀ ਆ ਜਿਹੜੀ ਆਖਰਾਂ ਦੀ ਸੱਸ ਗਾੜੀ ਚਲਾਉਂਦੀ ਆ ਉਹ।
ਮੈਂ ਕਦੋਂ ਦਾ ਤੇਰੇ ਮੂੰਹ ਵੱਲ ਵੇਖੀ ਜਾਣ ਡਿਆ ਵਾਂ, ਮਾਂ ਮੇਰੀ ਦੇ ਗਾੜੀ ਤੇ ਤੂੰ ਬੋਲਦੀ ਬੋਲਦੀ ਹੈ ਨਾ, ਤੇ ਹੁਣ ਤਾਂ ਤੂੰ ਮੇਰੀ ਭੈਣ ਤੱਕ ਵੀ ਪਹੁੰਚ ਗਈ ਆ, ਤੇਰਾ ਇਲਾਜ ਮੈਨੂੰ ਕਰਨਾ ਹੀ ਪੈਣਾ ਜਾਪਦਾ।
ਤੁਹਾਨੂੰ ਮੇਰੀ ਜ਼ਬਾਨ ਦਿਖਦੀ ਆ, ਮਾਂ ਦੀ ਜ਼ਬਾਨ ਨਹੀਂ ਦਿਖਦੀ? ਉਹ ਕਿੱਦਾਂ ਬੋਲਣ ਡਈ ਆ, ਉਹਨੂੰ ਵੀ ਕਦੀ ਕਹਿ ਲਿਆ ਕਰੋ। ਮੇਰੇ ਮੇਰੇ ਦੁਆਲੇ ਰਹਿੰਦੇ ਜੇ ਚੌਵੀ ਘੰਟੇ।
ਮੈਂ ਤੇ ਆਖਿਆ ਤੂੰ ਚੁੱਪ ਕਰ ਜੇਗੀ ਜ਼ਬਾਨ, ਪਰ ਤੇਰੀ ਜ਼ਬਾਨ ਨਹੀਂ ਚੁੱਪ ਕਰਦੀ ਜਾਂਦੀ, ਤੇਰੇ ਮੈਂ ਸੁੱਟਣੀਆਂ ਪੈਣੀਆਂ ਦੋ ਤਿੰਨ ਤੇਰੇ।
ਨੇ ਹੁਣ ਆਈ ਨਾ ਸੂਤਰ, ਹੁਣ ਤੇਰੇ ਚਾਰ ਦਿਨ ਸੌਖੇ ਲੰਘ ਜਾਣਗੇ।
ਮਾਰਿਆ ਨਾ ਮਾਂ ਦੇ ਮਗਰ ਲੱਗ ਕੇ, ਖਾਣ ਮਾਂ ਦੀਆਂ ਪੱਕੀਆਂ ਹੀ। ਮੈਂ ਨਾ ਹੁਣ ਰਹੀ ਇੱਥੇ, ਚੱਲ ਜਾਣਾ ਪੇਕੇ ਆਪਣੇ।
ਅੱਛਾ ਚੱਲ ਜਾ ਚੱਲ ਜਾ, ਜਾਣ ਤੇ ਆਈ ਹੈ ਤੇ ਮਾਂ ਦੀਆਂ ਖਾ ਖਾ ਕੇ ਹੀ ਮੈਂ ਏਡਾ ਹੋਇਆ ਵਾਂ, ਅੱਗੇ ਤੂੰ ਹੀ ਨਹੀਂ ਪਕਾ ਕੇ ਦਿੰਦੀ। ਰੋਟੀ ਬੁਰਕੀ ਮੰਗੀ ਆ, ਕਿੱਥੋਂ ਤੱਕ ਚੜੇ ਤੇ ਕਿੱਥੋਂ ਉਤਰੇ, ਕੀ ਕਲੇਸ਼ ਪਾਇਆ ਇਹਨਾਂ ਨੇ ਘਰ 'ਚ।
ਛਿੱਤਰ ਖਾ ਕੇ ਵੀ ਨਹੀਂ ਵੇਖ ਲੈ ਜ਼ਬਾਨ ਖਲੋਂਦੀ ਹਜੇ ਵੀ ਇਹਦੀ।
ਓਏ ਹੁਣ ਤੂੰ ਹੀ ਦੇ ਦੇ ਮਾਤਾ ਬੁਰਕੀ ਰੋਟੀ ਕਿ ਚੱਲ ਜਾਵਾਂ ਮੈਂ ਘਰੋਂ ਕਦੇ।
ਚੱਲ ਮੈਂ ਰੋਟੀ ਦਿੰਨੀ ਆ, ਟੈਨਸ਼ਨ ਕੋਲ ਇੰਨਾ ਬਹਿ ਇੱਥੇ ਰਮਾਨ ਨਾਲ।
ਇਹੋ ਜੀ ਰੋਟੀ ਖਾਣ ਨਾਲੋਂ ਤਾਂ ਕਿਤੇ ਬਾਹਰੋਂ ਹੋਟਲ ਚੋਂ ਹੀ ਖਾ ਆਉਂਦਾ। ਕੀ ਤਮਾਸ਼ਾ ਲਾਤਾ ਇਹਨਾਂ ਨੇ ਬੁਰਕੀ ਰੋਟੀ ਮਗਰ ਹੀ।
ਰਹਿਣਾ ਹੀ ਨਹੀਂ ਹੁਣ ਇੱਥੇ, ਵੇਖੀ ਇਹਨਾਂ ਦਾ। ਸਾਰੀ ਦਿਹਾੜੀ ਕੰਮ ਕਰੋ ਤੇ ਨਾਲੇ ਇਹਨਾਂ ਕੋ ਕੁੱਟ ਖਾਓ। ਖਾਵੇ ਮਾਂ ਦੀਆਂ ਪੱਕੀਆਂ ਜਿੰਨੇ ਦਿਨ ਖਾਧੀਆਂ ਜਾਂਦੀਆਂ ਇਹਦੇ ਕੋ। ਕਿਤੇ ਇੱਕ ਵਾਰੀ ਨਹੀਂ ਵੇਖਿਆ ਹੱਥ ਚੁੱਕਣ ਲੱਗਿਆ ਕਿ ਮੈਂ ਮਾਰਾਂ ਕਿ ਨਾ ਮਾਰਾਂ ਇਹਨੂੰ। ਸਾਰੀ ਦਿਹਾੜੀ ਕੰਮ ਲੱਗੇ ਰਹੋ ਤੇ ਤਾਂ ਵੀ ਝੱਟ ਮਾਂ ਦੇ ਮਗਰ ਲੱਗ ਕੇ ਮਾਰਤਾ।
ਰਹਿਣਾ ਹੀ ਨਹੀਂ ਹੁਣ ਇੱਥੇ।
ਵੇ ਉਹ ਤੁਰ ਪਈ ਉਹ ਬੈਗ ਲੈ ਕੇ, ਡੱਕ ਲਾ ਉਹਨੂੰ, ਮੁੜ ਕੇ ਕਈ ਸਿਆਪੇ ਪੈਣੇ ਹੀ ਓ।
ਉਹ ਮੰਮੀ ਜਾਣਦੇ ਪਰਾਂ, ਕਲੇਸ਼ ਮੁੱਕਾ, ਇਹਨੂੰ ਚਾਅ ਚੜਿਆ ਜਾਣਦਾ, ਜਾ ਲੈਂਦੇ ਇੱਕ ਵਾਰੀ, ਕੋਈ ਨਹੀਂ।
ਵੇ ਮੁੜ ਕੇ ਪੰਚਾਇਤਾਂ ਲੈ ਲੈ ਜਾਣਾ ਪੈਂਦਾ ਹੁੰਦਾ, ਇਹਨੂੰ ਇੱਥੇ ਸੂਤਰ ਕਰ, ਚੰਗਾ ਰਹੇਗਾ ਹੀ।
ਤੇ ਮੰਮੀ ਪਹਿਲਾਂ ਬੋਲਣ ਲੱਗੇ ਵੇਖਿਆ ਕਰੋ, ਕਿਉਂ ਬੰਦਿਆਂ ਨੂੰ ਧਾਪ ਚੜਾਉਂਦੇ? ਇੱਕ ਤੇ ਬਾਹਰੋਂ ਗਰਮੀ ਦੇ ਮਾਰੇ ਕੰਮ ਚੋਂ ਥੱਕੇ ਆਈਦਾ ਵਾ ਤੇ ਤੁਹਾਡੇ ਰੌਲੇ ਰੱਪੇ ਕਰਕੇ ਫਿਰ ਆਹ ਕੰਮ ਹੁੰਦਾ ਹੀ ਉਹ।
ਵੇ ਮੈਂ ਸ਼ਦੈਣ ਵਾ ਰੌਲਾ ਪਾਉਣੀ ਆ? ਮੈਨੂੰ ਪਵਾਉਂਦੀ ਤੇ ਮੈਂ ਰੌਲਾ ਪਾਉਣੀ ਹੈਗੀ, ਉਦਾਂ ਕਿਹਦਾ ਜੀ ਕਰਦਾ ਰੌਲਾ ਪਾਉਣ ਨੂੰ?
ਮੈਂ ਨਹੀਂ ਉਹ ਡੱਕਣਾ, ਪਰ ਜਾਂਦੀ ਤੇ ਜਾਵੇ।
ਤੇ ਲੈਣ ਨਾ ਕਿਤੇ ਭੁੱਲ ਕੇ ਆ ਜਿਓ, ਨਹੀਂ ਤੇ ਜੋ ਹਾਲ ਤੁਸੀਂ ਮੇਰਾ ਕੀਤਾ ਨਾ, ਇਹੀ ਹਾਲ ਤੁਹਾਡਾ ਕਰਾਉਣਾ ਜੇ। ਤਾਂ ਮਾਂ ਦੇ ਮਗਰ ਲੱਗ ਕੇ ਤੇ ਹੱਥ ਚੁੱਕਿਆ ਵਾ, ਕਿਤੇ ਇਹ ਵੀ ਨਹੀਂ ਵੇਖਿਆ ਕਿ ਦੁਪਹਿਰੇ ਕਿੱਦਾਂ ਜਾਊਗੀ ਇਹ।